ਇਸ ਵੇਲੇ ਆਪਾਂ ਪਠਾਨਕੋਟ ਦੇ madhopur ਇਲਾਕੇ ਦੇ ਵਿੱਚ ਮੌਜੂਦ ਹੈਗੇ ਹਾਂ। ਤੁਹਾਨੂੰ ਦੱਸ ਦਈਏ ਕਿ ਅੱਜ ਸਵੇਰੇ ਤੜਕਸਾਰ ਜਿਹੜੇ ਦੋ ਬਜ਼ੁਰਗ ਬੈਰਾਜ ਔਸਤੀ ਸੰਘਰਸ਼ ਕਮੇਟੀ ਜੈਨੀ ਜੁਗਿਆਲ ਪਿਛਲੇ ਲੰਬੇ ਸਮੇਂ ਤੋਂ ਆਪਣੀ ਮੰਗਾਂ ਨੂੰ ਲੈ ਕੇ ਸੰਘਰਸ਼ ਕਰਦੀ ਆ ਰਹੀ ਹੈ ਤੇ ਦੋਨੋਂ ਬਜ਼ੁਰਗ ਹਮੇਸ਼ਾ ਜਿਹੜੇ ਆ ਆਪਣੇ ਨੌਜਵਾਨ ਮੁੰਡਿਆਂ ਦੇ ਲਈ ਨੌਕਰੀ ਦੀ ਮੰਗ ਕਰਦੇ ਨੇ ਤੇ ਉਹਨਾਂ ਵੱਲੋਂ ਲਗਾਤਾਰ ਟਾਵਰਾਂ ਉੱਪਰ, ਟੈਂਕੀਆਂ ਉੱਪਰ ਚੜ੍ਹਿਆ ਜਾ ਰਿਹਾ ਸੀਗਾ। ਅੱਜ ਫੇਰ ਤੜਕਸਾਰ ਜਿਹੜਾ ਆ ਟਾਵਰ ਦੇ ਉੱਪਰ ਦੋਨੋਂ ਬਜ਼ੁਰਗ ਜਿਹੜੇ ਚੜ੍ਹ ਚੁੱਕੇ ਨੇ ਔਰ ਅੱਸੀ ਤੋਂ ਪਚਾਸੀ ਸਾਲ ਦੀ ਉਮਰ ਜਿਹੜੀ ਆ ਦੋਨੋਂ ਬਜ਼ੁਰਗਾਂ ਦੀ ਹੈਗੀ ਆ ਔਰ ਲਗਾਤਾਰ ਪ੍ਰਸ਼ਾਸਨ ਅੱਗੇ ਉਹ ਮੰਗ ਕਰ ਰਹੇ ਨੇ ਕਿ ਜਿਹੜੀਆਂ ਜ਼ਮੀਨਾਂ ਅ, ਬਰਾਜ ਅ, ਜਦੋਂ ਪ੍ਰੋਜੈਕਟ ਬਣਿਆ ਸੀਗਾ ਤਾਂ ਉਹ ਜਗ੍ਹਾ ਜਿਹੜੀ ਨਹਿਰ ਦੇ ਵਿੱਚ ਆ ਗਈ ਸੀਗੀ, ਤਾਂ ਉਸ ਤੋਂ ਬਾਅਦ ਲਗਾਤਾਰ ਉਹਨਾਂ ਵੱਲੋਂ ਪ੍ਰਦਰਸ਼ਨ ਪ੍ਰਦਰਸ਼ਨ ਕੀਤੇ ਜਾ ਰਹੇ ਆ, ਪਰ ਕੋਈ ਵੀ ਸੁਣਵਾਈ ਨਾ ਹੋਣ ਦੇ ਚਲਦਿਆਂ ਉਹਨਾਂ ਵੱਲੋਂ ਜਿਹੜਾ ਇੱਥੇ ਅੱਜ ਫਿਰ ਟਾਵਰ ਤੇ ਚੜ੍ਹ ਦਿੱਤਾ ਗਿਆ। ਮੌਕੇ ਤੇ ਪੂਰਾ ਪ੍ਰਸ਼ਾਸਨਿਕ ਅਮਲਾ ਇੱਥੇ ਪਹੁੰਚਿਆ ਹੋਇਆ ਹੈ, ਐਂਬੂਲੈਂਸ ਦੀ ਫੈਸਿਲਿਟੀ ਹੈਗੀ ਹੈ, ਫਾਇਰ ਬ੍ਰਿਗੇਡ ਦੀ ਗੱਡੀ ਇੱਥੇ ਪਹੁੰਚੀ ਹੋਈ ਹੈ ਔਰ ਐਸਡੀਐਮ ਪਠਾਨਕੋਟ ਅਰਸ਼ਦੀਪ ਸਿੰਘ ਇੱਥੇ ਪਹੁੰਚੇ ਸੀਗੇ। ਉਹਨਾਂ ਵੱਲੋਂ ਹਾਲਾਤਾਂ ਦਾ ਜਾਇਜ਼ਾ ਲਿੱਤਾ ਗਿਆ। ਫਿਲਹਾਲ ਬਰਾਜ ਔਸਤੀ ਸੰਘਰਸ਼ ਕਮੇਟੀ ਦਾ ਕੋਈ ਵੀ ਜਿਹੜਾ ਅ, ਮੈਂਬਰ ਹੈਗਾ ਇੱਥੇ ਮੌਜੂਦ ਨਹੀਂ ਹੈ। ਫਿਲਹਾਲ ਬਜ਼ੁਰਗਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲਗਾਤਾਰ ਜਿਹੜੇ ਬਜ਼ੁਰਗ ਆਪਣੀ ਮੰਗਾਂ ਨੂੰ ਲੈ ਕੇ ਟਾਵਰ ਤੇ ਚੜੇ ਹੋਏ ਨੇ। ਹੁਣ ਦੇਖਣਾ ਇਹ ਹੋਏਗਾ ਕਿ ਬਜ਼ੁਰਗ ਇੰਨੀ ਤਪਦੀ ਗਰਮੀ ਦੇ ਵਿੱਚ, ਲਗਭਗ ਪੰਤਾਲੀ ਡਿਗਰੀ ਦਾ ਤਾਪਮਾਨ ਜਿਹੜਾ ਇਸ ਵੇਲੇ ਹੈਗਾ, ਉਹ ਇੰਨੀ ਗਰਮੀ ਦੇ ਵਿੱਚ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਲਗਭਗ ਸੌ ਤੋਂ ਡੇਢ ਸੌ ਫੁੱਟ ਉੱਚਾ ਟਾਵਰ ਹੈਗਾ, ਜਿੱਥੇ ਕਿ ਬਜ਼ੁਰਗ ਜਾ ਕੇ ਬੈਠੇ ਹੋਏ ਨੇ ਤੇ ਆਪਣੀ ਮੰਗਾਂ ਦੀ ਜਿਹੜੀ ਮੰਨਣ ਦੀ ਜਿਹੜੀ ਮੰਗ ਕਰ ਰਹੇ ਨੇ। ਤੇ ਹੁਣ ਦੇਖਣਾ ਹੋਏਗਾ ਪ੍ਰਸ਼ਾਸਨ ਇਹ ਬਜ਼ੁਰਗਾਂ ਨੂੰ ਕਦੋਂ ਟਾਵਰ ਤੋਂ ਨੀਚੇ ਉਤਾਰਦਾ, ਕਿਉਂਕਿ ਪਿਛਲੇ ਕਈ ਵਾਰ ਇਦਾਂ ਹੋਇਆ ਕਿ ਬਜ਼ੁਰਗਾਂ ਨੂੰ ਟਾਵਰ ਤੋਂ ਲਾਹਿਆ ਗਿਆ ਆਸ਼ਵ- ਆਸ਼ਵਾਸਨ ਦੇ ਕੇ, ਪਰ ਕੋਈ ਵੀ ਸਮੱਸਿਆ ਦਾ ਹੱਲ, ਮੰਗਾਂ ਜਿਹੜੀਆਂ ਪੂਰੀਆਂ ਨਹੀਂ ਕੀਤੀਆਂ ਗਈਆਂ। ਉਹ ਸੁ- ਸੁਣਦੇ ਹਾਂ ਐਸਡੀਐਮ ਪਠਾਨਕੋਟ ਅਰਸ਼ਦੀਪ ਸਿੰਘ, ਉਹਨਾਂ ਦਾ ਕੀ ਕਹਿਣਾ ਇਸ ਪੂਰੇ ਮਾਮਲੇ ਨੂੰ ਲੈ ਕੇ।
ਆ ਫੈਮਲੀਆਂ ਨੂੰ ਐਕਚੁਅਲੀ ਇਹਨਾਂ ਵੱਲੋਂ ਕੋਈ ਵੀ ਨੈਗੋਸ਼ੀਏਟ, ਅਸੀਂ ਇਹਨਾਂ ਨਾਲ ਨੈਗੋਸ਼ੀਏਟ ਹੀ ਗੱਲ ਹੀ ਕਰਨ ਆਏ ਸੀ, ਬਟ ਅਦਰਵਾਈਜ਼ ਇਹ ਟਾਵਰ ਦੇ ਉੱਪਰ ਚੜੇ, ਫੋਨ ਵਗੈਰਾ ਇਹ ਲੈ ਨਹੀਂ ਰਹੇ। ਕੋਈ ਇੱਕ ਫੋਨ ਇਹਨਾਂ ਕੋਲ ਹੈਗਾ ਸਹੀ ਹੈ, ਬਟ ਉਹ ਇਹ ਨਾ ਚੁੱਕਦੇ ਪਏ, ਉਹਦੇ ਤੇ ਤਾਲਮੇਲ ਨਹੀਂ ਕਰਦੇ ਪਏ। ਨੈਟਵਰਕ ਦੀ ਵੀ ਕੁਛ ਇੱਥੇ ਇਲਾਕੇ ਦੇ ਵਿੱਚ ਪ੍ਰੋਬਲਮ ਹੈਗੀ ਹੈ। ਸੋ ਫਿਲਹਾਲ ਇਹਨਾਂ ਨੂੰ ਸਪੀਕਰ ਰਾਹੀਂ ਔਰ ਨਾਇਬ ਤਹਿਸੀਲਦਾਰ ਸਾਹਿਬ ਇੱਥੇ ਹੀ ਨੇ, ਤਾਂ ਤਾਲਮੇਲ ਕਰਨ ਦੀ ਕੋਸ਼ਿਸ਼ ਕਰ ਰਹੇ। ਜਿਵੇਂ ਇਹ ਨੈਗੋਸ਼ੀਏਟ ਕਰਦੇ ਆ, ਫਿਰ ਇਹਨਾਂ ਨਾਲ ਗੱਲਬਾਤ ਕਰਕੇ ਕਲੀਅਰ ਹੋਏਗੀ।
ਕੀ ਕੁਝ ਪ੍ਰਬੰਧ ਕੀਤੇ ਗਏ ਨੇ ਜੀ?
ਅਦਰਵਾਈਜ਼ ਫਾਇਰ ਬ੍ਰਿਗੇਡ ਔਰ ਜੇ ਯੂਜੂਅਲ ਜਿਵੇਂ ਐਂਬੂਲੈਂਸ ਵਗੈਰਾ ਪ੍ਰਸ਼ਾਸਨ ਵੱਲੋਂ ਇੱਥੇ ਜਿਹੜੀ ਤਾਇਨਾਤ ਕੀਤੀ ਗਈ ਹੈ। ਸੋ ਕੋਸ਼ਿਸ਼ ਇਹੀ ਹੈ ਕਿ ਇਹਨੂੰ ਰਿਜ਼ੋਲਵ ਕਰ ਲਿਆ ਜਾਏ।
ਇਹਨਾਂ ਦੀ ਕਮੇਟੀ ਦੇ ਮੈਂਬਰਾਂ ਨੂੰ ਕੁਝ ਮਿਲੇ ਹੋ, ਉਹਨਾਂ ਵੱਲੋਂ ਆਪਣੀਆਂ ਮੰਗਾਂ ਦੱਸੀਆਂ ਗਈਆਂ ਨੇ?
ਨਹੀਂ, ਕਮੇਟੀ ਦੇ ਮੈਂਬਰਸ ਇੱਥੇ ਇੱਥੇ ਜਿੰਨੇ ਵੀ ਮੌਜੂਦ ਨੇ, ਪਿੰਡ ਦੇ ਕੁਝ ਮੋਹਤਬਾਰ ਇੱਥੇ ਸਰਪੰਚ ਔਰ ਹੋਰ ਮੋਹਤਬਾਰ ਮੌਜੂਦ ਨੇ, ਬਟ ਇਹਨਾਂ ਦੀ ਕਮੇਟੀ ਦੇ ਮੈਂਬਰਸ ਜਿਹੜੇ ਉਹਨਾਂ ਦਾ ਵੀ ਇਹਦੇ ਵਿੱਚ ਇਹੀ ਹੈ ਕਿ ਉਹਨਾਂ ਦੇ ਧਿਆਨ 'ਚ ਵੀ ਨਹੀਂ ਇਹ ਲੈ ਕੇ ਉੱਪਰ ਚੜੇ। ਬੰਦਾ ਕੋਈ ਵੀ ਮੰਨ ਲਓ ਕੋਈ ਸਟੈਪ ਹੈ, ਅਦਰਵਾਈਜ਼ ਇੱਕ ਵਾਰੀ ਪ੍ਰਸ਼ਾਸਨ ਨਾਲ ਗੱਲ ਕਰਦਾ ਹੈ, ਜਿੱਥੇ ਵੀ ਕੰਸਰਨ ਦਾ ਗੱਲ ਕਰਦਾ, ਜੇ ਕੋਈ ਕਾਨੂੰਨਨ ਹੋਣਯੋਗ ਚੀਜ਼ ਹੈ ਉਹ ਚਲੋ ਹੋ ਜਾਂਦੀ ਹੈ, ਉਹ ਅਦਰਵਾਈਜ਼ ਵੈਸੇ ਹੀ ਜੇ ਚੜ ਜਾਣਾ ਇਹਨਾਂ ਦੇ ਵੀ ਧਿਆਨ ਦੇ ਵਿੱਚ ਜਿਹੜਾ ਪਿੰਡ ਦੇ ਵੀ ਇਨ ਜਨਰਲ ਨਹੀਂ ਹੈ। ਬਾਕੀ ਇਹਨਾਂ ਵੱਲੋਂ ਕੋਈ ਇਹ ਦੱਸ ਰਹੇ ਕੋਈ ਓਂਕਾਰ ਸਿੰਘ ਕਰਕੇ ਨੇ ਜਿਹੜੇ ਸਾਡੇ ਨਾਲ ਗੱਲ ਕਰਨਗੇ, ਬਟ ਉਹ ਫਿਲਹਾਲ ਕਿਤੇ ਭੋਗ ਤੇ ਗਏ ਨੇ। ਸੋ ਜਦੋਂ ਤੱਕ ਉਹ ਆਉਂਦੇ ਨਹੀਂ, ਉਦੋਂ ਤੱਕ ਇਹਨਾਂ ਨਾਲ ਗੱਲਬਾਤ ਅਦਰਵਾਈਜ਼ ਨਹੀਂ ਹੋ ਸਕਦੀ। ਹਾਂ, ਇਹ ਕਰਨਾ ਚਾਹੁੰਦੇ ਤੇ ਅਹ, ਪ੍ਰਸ਼ਾਸਨ ready.
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.